ਹਾਂਜੀ ਦੋਸਤੋ, ਕਾਫੀ ਸਾਰੇ ਕਮੈਂਟ ਆਏ ਸੀ ਵੀ ਪਰਮਲ ਦੀ ਸਬਜ਼ੀ ਤੇ ਇੱਕ recipe ਜਿਹੜੀ ਉਹ ਸ਼ੇਅਰ ਜ਼ਰੂਰ ਕਰਿਓ ਜੀ। ਤੇ ਆਪਾਂ ਪਰਮਲ ਅੱਜ ਮੰਡੀਆਂ ਨੂੰ ਤੋੜੇ ਆ ਵੇਲ ਨਾਲੋਂ ਇਹ, ਤੇ ਇਹਨਾਂ ਦੇ ਉੱਤੇ ਤੁਹਾਨੂੰ ਇੱਕ recipe share ਕਰਾਂਗੇ। ਤੇ ਪਰਮਲ ਕਿਹਦੀ ਕਿਹਦੀ ਪਸੰਦ ਹੈ, ਕਿਹਨੂੰ ਕਿਹਨੂੰ ਇਹ ਸਬਜ਼ੀ ਜ਼ਿਆਦਾ ਟੇਸਟੀ ਲੱਗਦੀ ਹੈ, ਕਿਵੇਂ ਤੁਸੀਂ ਬਣਾਉਂਦੇ ਹੋ, ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਤੇ ਵੀਡੀਓ ਨੂੰ like share ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਬੈਲ ਆਈਕਨ ਦਬਾ ਦਿਓ ਜੀ। ਤੇ ਆਪਾਂ ਇਹਦੀ recipe ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਹੈ ਜੀ ਪਰਮਲ, ਜੋ ਕਿ ਹਰ ਘਰ ਦੇ ਵਿੱਚ ਸਬਜ਼ੀ ਬਣਾਈ ਜਾਂਦੀ ਹੈ ਜੀ। ਤੇ ਆਪੋ ਆਪਣੀ recipe ਤੁਸੀਂ ਸ਼ੇਅਰ ਕਰਨੀ ਹੈ ਜੀ, ਦੱਸਣੀ ਹੈ ਕਮੈਂਟ ਦੇ ਵਿੱਚ ਵੀ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਤੇ ਫਿਰ ਤੁਹਾਨੂੰ ਅਸੀਂ ਆਪਣੀ recipe share ਕਰਾਂਗੇ। ਤੇ ਉਹ recipe ਦੇਖ ਕੇ ਤੁਹਾਡੇ ਬੱਚੇ ਵੀ ਕਹਿਣਗੇ, ਮੰਮਾ ਹੋਰ ਦਿਓ ਸਬਜ਼ੀ, ਕਿਉਂਕਿ ਅਸੀਂ ਜਿਹੜੀ recipe ਬਣਾਉਂਦੇ ਹਾਂ ਉਹ ਇੱਕ ਬਾਕਮਾਲ ਹੁੰਦੀ ਹੈ। ਤੇ ਤੁਸੀਂ ਸ਼ੇਅਰ ਜ਼ਰੂਰ ਕਰਨੀ ਹੈ ਵੀਡੀਓ ਜੀ, ਤੇ ਕਮੈਂਟ ਜ਼ਰੂਰ ਕਰਨਾ ਤੁਸੀਂ ਆਪਣੇ ਘਰ 'ਚ recipe ਜਿਹੜੀ ਆ ਜਾਂ ਇਹਨੂੰ ਕਿਵੇਂ ਬਣਾਉਂਦੇ ਹੋ, ਉਹ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਸਾਰਿਆਂ ਦਾ ਜੀ।